ਗੁਰੂ ਪਿਆਰੀ ਸਾਧ ਸੰਗਤ ਜੀ, ਲੰਗਰ ਸਾਹਿਬ ਗੁਰਦੁਆਰਾ ਤੋਂ ਜੋ Hazur Sahib Nanded ਦਾ ਜੋ ਮੇਨ ਗੁਰਦੁਆਰਾ ਹੈ, ਉਸ ਰਸਤੇ ਦੇ ਉੱਤੇ ਇਸ ਵੇਲੇ ਅਸੀਂ ਜਾ ਰਹੇ ਹਾਂ ਔਰ ਰਸਤੇ ਦੇ ਵਿੱਚ ਤੁਹਾਨੂੰ ਸਾਰਾ ਅਸੀਂ ਬਾਜ਼ਾਰ ਨਾਲ ਨਾਲ ਦਿਖਾ ਰਹੇ ਹਾਂ। ਰਾਤ ਦਾ ਸਮਾਂ ਹੈ, ਕਿਉਂਕਿ ਰਾਤ ਨੂੰ ਹੁਣ ਹਾਜ਼ਰੀ ਭਰਨ ਲਈ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਸੋ ਦੋਨੋਂ ਪਾਸੇ ਬਾਜ਼ਾਰ ਦੇ ਵਿੱਚ ਬਹੁਤ ਰੌਣਕ ਹੈ। ਦੁਪਹਿਰ ਵੇਲੇ ਥੋੜ੍ਹਾ ਜਿਹਾ ਘੱਟ ਸੰਗਤ ਸੀ, ਲੇਕਿਨ ਰਾਤ ਨੂੰ ਕਾਫੀ ਸੰਗਤ ਇਸ ਵੇਲੇ ਦਿਖਾਈ ਦੇ ਰਹੀ ਹੈ, ਕਿਉਂਕਿ ਰਾਤ ਨੂੰ ਥੋੜ੍ਹਾ ਮੌਸਮ ਠੀਕ ਹੋ ਜਾਂਦਾ। ਦੁਪਹਿਰ ਨੂੰ ਧੁੱਪ ਸੀ ਕਾਫੀ, ਸੋ ਉਸੇ ਹਿਸਾਬ ਦੇ ਨਾਲ ਬਾਜ਼ਾਰ ਦੇ ਵਿੱਚ ਪੂਰੀ ਰੌਣਕ ਹੈ ਇਸ ਵੇਲੇ। ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਬਿਲਕੁਲ ਸਾਹਮਣੇ ਤੁਸੀਂ ਉਹ ਜੋ ਲਾਈਟ ਦੇਖ ਰਹੇ ਹੋ, ਤੇ ਉਹ ਹੀ ਗੁਰਦੁਆਰਾ ਸਾਹਿਬ ਆ। ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ ਅਸੀਂ ਗੁਰਦੁਆਰਾ ਸਾਹਿਬ ਦੇ। ਸੋ ਦੋਨੋਂ ਪਾਸੇ ਬਹੁਤ ਰੌਣਕ ਲੱਗੀ ਹੋਈ ਹੈ। ਜਿੰਨਾ ਵੀ ਤੁਸੀਂ ਇੱਥੇ ਆਵੋਗੇ, ਹਰ ਚੀਜ਼ ਲਗਭਗ ਮਿਲ ਜਾਂਦੀ ਹੈ। ਸੋ ਜਿਨ੍ਹਾਂ ਨੇ ਰੁਮਾਲਾ ਸਾਹਿਬ ਚੜ੍ਹਾਉਣਾ, ਉਹ ਸਾਹਮਣੇ ਰੁਮਾਲਾ ਸਾਹਿਬ ਦੀ ਦੁਕਾਨ ਲੱਗੀ ਹੋਈ ਹੈ। ਸਵੇਰ ਦੇ ਟਾਈਮ ਅਸੀਂ ਚੜ੍ਹਾ ਦਿੱਤਾ ਸੀ, ਇਹ ਹੁਣ ਤੁਹਾਨੂੰ ਅਸੀਂ ਰਾਤ ਦਾ ਵਿਊ ਦਿਖਾ ਰਹੇ ਹਾਂ। ਸੋ ਹਰ ਤਰ੍ਹਾਂ ਦੀਆਂ ਦੁਕਾਨਾਂ, ਜਿਸ ਤਰ੍ਹਾਂ ਮਸ਼ਹੂਰ ਹੈ ਮਸਾਲੇ ਅਤੇ ਡਰਾਈ ਫਰੂਟ, ਆਮ ਲੋਕੀ ਕਹਿੰਦੇ ਆ, ਤੁਸੀਂ ਦੇਖ ਸਕਦੇ ਹੋ ਸ਼ਿਵਾ ਮਸਾਲੇ ਅਤੇ ਡਰਾਈ ਫਰੂਟ। ਇਸੇ ਤਰ੍ਹਾਂ ਇਹ ਰੁਮਾਲੇ ਇਸ ਜਗ੍ਹਾ ਤੋਂ ਪ੍ਰਾਪਤ ਕੀਤੇ ਜਾ ਸਕਦੇ ਹਨ। ਕੜੇ ਆ ਅਲੱਗ-ਅਲੱਗ ਤਰ੍ਹਾਂ ਦੇ, ਤੁਸੀਂ ਦੇਖ ਸਕਦੇ ਹੋ। ਬੱਚਿਆਂ ਦੇ ਖਿਡੌਣੇ ਜਾਂ ਪੈਨਾਂ ਦੇ ਰੂਪ ਦੇ ਵਿੱਚ ਅਲੱਗ-ਅਲੱਗ ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਕੜਿਆਂ ਦੀ ਦੁਕਾਨ ਜੋ ਹੈ ਲੱਗੀ ਹੋਈ ਹੈ, ਪੂਰੀ ਸਜੀ ਹੋਈ ਹੈ। ਇਸੇ ਤਰ੍ਹਾਂ ਬੱਚੇ ਆਪਣੀ ਆਪਣੀ ਚੀਜ਼ ਲੈਂਦੇ ਹਨ। ਸੋ ਇੱਥੇ ਨਾਲ ਦੀ ਨਾਲ ਤੁਸੀਂ ਪ੍ਰਾਈਵੇਟ ਦੇਖ ਸਕਦੇ ਹੋ ਕਿ ਸਾਹਮਣੇ ਸੁੰਦਰ ਹੋਟਲ, ਜਿਨ੍ਹਾਂ ਨੇ ਇੱਥੇ ਕੁਛ ਹੋਰ ਖਾਣਾ ਹੋਵੇ ਆਪਣੀ ਮਰਜ਼ੀ ਦੇ ਨਾਲ, ਉਹ ਵੀ ਖਾ ਸਕਦੇ ਹਨ। ਦੁਕਾਨਾਂ ਬਹੁਤ ਲੱਗੀਆਂ ਹੋਈਆਂ ਹਨ। ਸੋ ਜਲਦੀ ਹੀ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਲਿਜਾ ਕੇ ਹੁਣ ਰਾਤ ਦਾ ਵਿਊ ਵੀ ਦਰਸ਼ਨ ਕਰਾਉਂਦੇ ਹਾਂ। ਇਹ ਜੋ ਤੁਸੀਂ ਦੇਖ ਰਹੇ ਹੋ ਜੀ, ਇਹ ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ ਜੀ ਦਾ ਮੁੱਖ ਗੇਟ ਹੈ, ਜੋ ਕਿ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਹਨ। ਇਹ ਗੁਰਦੁਆਰਾ ਸਾਹਿਬ ਜੀ ਦਾ ਬਿਲਕੁਲ ਮੇਨ ਗੇਟ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ये गुरु साहब के पंच प्यारे का घोड़ा है। सुबह शाम दर्शन कराने 6 से 8 बजे तक आता है जी। संगत दर्शन करती है, मथा टेकती है, जो भी तिल फुल देना है अरदासा कराती है। सारे दर्शन करो। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਗੁਰਦੁਆਰਾ Hazur Sahib Nanded ਸਾਹਿਬ ਦਾ ਰਾਤ ਦਾ ਨਜ਼ਾਰਾ ਦੇਖ ਰਹੇ ਹੋ। ਬਹੁਤ ਹੀ ਸੰਗਤ ਦਾ ਇਸ ਵੇਲੇ ਪੂਰੀ ਤਰ੍ਹਾਂ ਬਹੁਤ ਸੰਗਤ ਆਈ ਹੋਈ ਹੈ। ਰਾਤ ਦੇ ਸਮੇਂ ਦਾ ਵਿਊ ਤੁਸੀਂ ਦੇਖ ਰਹੇ ਹੋ ਔਰ ਆਰਤੀ ਚੱਲ ਰਹੀ ਹੈ ਰਾਤ ਦੇ ਸਮੇਂ ਦੇ ਵਿੱਚ। ਰਾਤ ਦਾ ਵਿਊ, ਦਿਨ ਵੇਲੇ ਵੀ ਤੁਹਾਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਦਿਖਾਇਆ ਸੀ ਕਿ ਇਸ ਪਾਸੇ ਪ੍ਰਸ਼ਾਦ ਮਿਲਦਾ ਹੈ, ਇਸ ਸਾਈਡ ਦੇ ਉੱਤੇ ਇਹ ਕਾਊਂਟਰ ਹਨ ਔਰ ਬਿਲਕੁਲ ਸਾਹਮਣੇ ਤੁਸੀਂ ਦੇਖ ਹੀ ਲਿਆ ਹੈ ਕਿ ਮੇਨ ਗੁਰਦੁਆਰਾ ਹਜ਼ੂਰ ਸਾਹਿਬ ਦਾ ਔਰ ਇਸ ਸਾਈਡ ਦੇ ਉੱਤੇ ਖੱਬੇ ਪਾਸੇ ਬਾਉਲੀ ਸਾਹਿਬ ਦਾ ਦ੍ਰਿਸ਼ ਤੁਸੀਂ ਦੇਖ ਰਹੇ ਹੋ ਔਰ ਬਿਲਕੁਲ ਸਾਹਮਣੇ ਪਰਲੇ ਪਾਸੇ ਲੰਗਰ ਹਾਲ ਹੈ। ਸੋ ਰਾਤ ਦਾ ਵਿਊ ਵੀ ਤੁਸੀਂ ਦੇਖ ਰਹੇ ਹੋ। ਹਾਲਾਂਕਿ ਇਸ ਜਗ੍ਹਾ ਦੇ ਉੱਤੇ ਬਾਰ-ਬਾਰ ਲਿਖਿਆ ਗਿਆ ਹੈ ਕਿ ਫੋਟੋਗ੍ਰਾਫੀ ਇੱਥੇ ਬਿਲਕੁਲ ਵੀ ਅਲਾਉਡ ਨਹੀਂ ਹੈ, ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਨਹੀਂ ਕਰ ਸਕਦੇ, ਲੇਕਿਨ ਕੁਝ ਸਪੈਸ਼ਲ ਪਰਮਿਸ਼ਨ ਲੈ ਕੇ ਅਸੀਂ ਇਸ ਦੀ ਵੀਡੀਓ ਕਰ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਵਾਸਤੇ। ਸੋ ਆਰਤੀ ਚੱਲ ਰਹੀ ਹੈ ਇਸ ਵੇਲੇ। ਰਾਤ ਦੇ ਸਮੇਂ ਦਾ ਦ੍ਰਿਸ਼। ਰਾਤ ਦੇ ਸਮੇਂ ਦਾ ਦ੍ਰਿਸ਼ ਜੋ ਤੁਸੀਂ ਦੇਖ ਰਹੇ ਹੋ, ਮੇਨ ਗੁਰਦੁਆਰਾ, ਬਿਲਕੁਲ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹਾਂ ਅਸੀਂ, ਤੁਸੀਂ ਦੇਖ ਰਹੇ ਹੋ। ਇਸ ਨੂੰ ਤਖਤ ਸੱਚਖੰਡ ਸ੍ਰੀ ਹਜ਼ੂਰ Abchal Nagar ਸਾਹਿਬ ਨਾਂਦੇੜ ਵੀ ਕਿਹਾ ਜਾਂਦਾ ਹੈ। ਸੋ ਇਹ ਤੁਸੀਂ ਦੇਖ ਰਹੇ ਹੋ ਰਾਤ ਦਾ ਦ੍ਰਿਸ਼ ਮੇਨ ਗੁਰਦੁਆਰਾ ਸਾਹਿਬ ਦਾ। ਸੋ ਦਿਨ ਵੇਲੇ ਦਾ ਵਿਊ ਵੀ ਤੁਹਾਨੂੰ ਦਿਖਾਇਆ ਸੀ ਅਸੀਂ ਸਾਧ ਸੰਗਤ ਜੀ, ਔਰ ਹੁਣ ਇਸ ਵੇਲੇ ਰਾਤ ਦਾ ਵਿਊ ਦਿਖਾ ਰਹੇ ਹਾਂ। ਰਾਤ ਨੂੰ ਹੁਣ ਇਸ ਆਰਤੀ ਤੋਂ ਬਾਅਦ ਗੁਰੂ ਸਾਹਿਬ ਦੇ ਸ਼ਸਤਰ ਵੀ ਦਿਖਾਏ ਜਾਣੇ ਹਨ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਰ ਹੋ ਸਕੇ ਤਾਂ ਉਹ ਵੀ ਤੁਹਾਨੂੰ ਅਸੀਂ ਦਿਖਾ ਸਕੀਏ ਹੋਈਏ, ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਤੁਸੀਂ ਬਿਲਕੁਲ ਨਜ਼ਦੀਕ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ, ਬਿਲਕੁਲ ਨਜ਼ਦੀਕ ਤੋਂ। ਸੋ ਗੁਰਦੁਆਰੇ ਦੇ ਲਗਭਗ ਗੇਟ ਦੇ ਕੋਲ ਹੀ ਖੜੇ ਹਾਂ ਅਸੀਂ।
ਜਿੱਥੋਂ ਅੰਦਰੋਂ ਐਂਟਰੀ ਹੁੰਦੀ ਹੈ, ਉਸੇ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ। ਗੁਰਦੁਆਰਾ ਸਾਹਿਬ ਦਾ ਅਲੱਗ-ਅਲੱਗ ਐਂਗਲ ਤੋਂ ਵਿਊ ਤੁਸੀਂ ਦੇਖ ਸਕਦੇ ਹੋ। ਸੋ ਬਿਲਕੁਲ ਫਰੰਟ ਤੋਂ ਔਰ ਜਿਸ ਸਾਈਡ ਤੋਂ ਆਪਾਂ ਅੰਦਰ ਅਰਦਾਸ ਕਰਵਾਉਂਦੇ ਹਾਂ, ਉਹ ਵਿਊ ਵੀ ਤੁਸੀਂ ਇਸ ਵੇਲੇ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦਾ ਬਿਲਕੁਲ ਖੱਬੇ ਪਾਸੇ ਤੋਂ ਜਦੋਂ ਐਂਟਰੀ ਹੁੰਦੀ ਹੈ, ਉਹ ਵਾਲਾ ਵਿਊ। ਰਾਤ ਦੇ ਸਮੇਂ ਰੋਜ਼ਾਨਾ ਗੁਰੂ ਸਾਹਿਬ ਜੀ ਦੇ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਹਨ, ਜਿਸ ਵੇਲੇ ਕਿ ਬਹੁਤ ਸਾਰੀ ਸੰਗਤ ਉਸ ਵੇਲੇ ਹਾਜ਼ਰ ਹੁੰਦੀ ਹੈ। ਸੋ ਤੁਸੀਂ ਵੀ ਕਰੋ ਇਹਨਾਂ ਸ਼ਸਤਰਾਂ ਦੇ ਦਰਸ਼ਨ।
ਬਾਬਾ ਬੂਲਾ ਸਿੰਘ ਜੀ, ਨੰਦ ਸਿੰਘ ਜੀ ਦਾ। ਸ੍ਰੀ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ ਦੀ। ਪੀਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਿਰਪਾਨ ਕਲਗੀਧਰ ਸਵਾਮੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਸਫਲ ਜਨਮ ਹੋਵੇ।
ਪਰਵਾਨ, ਗੁਰ ਪਾਰਬ੍ਰਹਮ ਨਿਕਟ ਕਰ ਜਾਣ, ਗੁਰ ਪਾਰਬ੍ਰਹਮ ਨਿਕਟ ਕਰ ਜਾਣ। ਸਫਲ ਜਨਮ ਹੋਵੇ ਪਰਵਾਨ, ਗੁਰ ਪਾਰਬ੍ਰਹਮ ਨਿਕਟ ਕਰ ਜਾਣ, ਗੁਰ ਪਾਰਬ੍ਰਹਮ ਨਿਕਟ ਕਰ ਜਾਣ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਜੀਵਾ ਸਤਿਗੁਰ ਨਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਸੰਤ ਧੂਰ ਪਾਈਐ ਵਡਭਾਗੀ, ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ। ਸੰਤ ਧੂਰ ਪਾਈਐ ਵਡਭਾਗੀ, ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਜੀਵਾ ਸਤਿਗੁਰ ਨਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਜੀਵਾ ਸਤਿਗੁਰ ਨਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ।
ਤੁਮ ਸਦਾ ਸਦਾ ਦਇਆਲਾ, ਤੁਮ ਸਦਾ ਸਦਾ ਦਇਆਲਾ, ਤੁਮ ਸਦਾ ਸਦਾ ਦਇਆਲਾ।
ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਸੁਖਦਾਈ ਪੁਰਖ ਵਿਧਾਤੇ,
ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਸੁਖਦਾਈ ਪੁਰਖ ਵਿਧਾਤੇ,
ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਸੁਖਦਾਈ ਪੁਰਖ ਵਿਧਾਤੇ,
ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਸੁਖਦਾਈ ਪੁਰਖ ਵਿਧਾਤੇ।
ਤੁਮ ਰਾਖੋ ਆਪਣੇ ਬਾਲਾ, ਤੁਮ ਰਾਖੋ ਆਪਣੇ ਬਾਲਾ, ਤੁਮ ਰਾਖੋ ਆਪਣੇ ਬਾਲਾ, ਤੁਮ ਰਾਖੋ ਆਪਣੇ ਬਾਲਾ।
ਰਾਖੋ ਆਪਣੇ ਬਾਲਾ, ਤੁਮ ਰਾਖੋ ਆਪਣੇ ਬਾਲਾ, ਤੁਮ ਰਾਖੋ ਆਪਣੇ ਬਾਲਾ, ਤੁਮ ਰਾਖੋ ਆਪਣੇ ਬਾਲਾ।
ਹਮ ਨਿਰਗੁਣ ਤੂੰ ਦਾਤਾ, ਹਮ ਨਿਰਗੁਣ ਤੂੰ ਦਾਤਾ, ਹਮ ਨਿਰਗੁਣ ਤੂੰ ਦਾਤਾ, ਹਮ ਨਿਰਗੁਣ ਤੂੰ ਦਾਤਾ।
ਹਮ ਨਿਰਗੁਣ ਤੂੰ ਦਾਤਾ, ਹਮ ਨਿਰਗੁਣ ਤੂੰ ਦਾਤਾ, ਹਮ ਨਿਰਗੁਣ ਤੂੰ ਦਾਤਾ, ਹਮ ਨਿਰਗੁਣ ਤੂੰ ਦਾਤਾ।
ਤੁਮ ਨਿਧਾਨ ਅਟਲ ਸੁਲਤਾਨ, ਤੁਮ ਨਿਧਾਨ ਅਟਲ ਸੁਲਤਾਨ।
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 ਜੀਅ ਜੰਤ ਸਭ ਜਾਚੈ, ਜੀਅ ਜੰਤ ਸਭ ਜਾਚੈ, ਜੀਅ ਜੰਤ ਸਭ ਜਾਚੈ, ਜੀਅ ਜੰਤ ਸਭ ਜਾਚੈ।
ਜੀਅ ਜੰਤ ਸਭ ਜਾਚੈ, ਜੀਅ ਜੰਤ ਸਭ ਜਾਚੈ, ਜੀਅ ਜੰਤ ਸਭ ਜਾਚੈ, ਜੀਅ ਜੰਤ ਸਭ ਜਾਚੈ।
ਕਹੋ ਨਾਨਕ ਹਮ ਏਹੈ ਹਵਾਲਾ, ਕਹੋ ਨਾਨਕ ਹਮ ਏਹੈ ਹਵਾਲਾ।
ਨਾਨਕ ਹਮ ਏਹੈ ਹਵਾਲਾ, ਕਹੋ ਨਾਨਕ ਹਮ ਏਹੈ ਹਵਾਲਾ।
ਕਹੋ ਨਾਨਕ ਹਮ ਏਹੈ ਹਵਾਲਾ, ਕਹੋ ਨਾਨਕ ਹਮ ਏਹੈ ਹਵਾਲਾ।
ਕਹੋ ਨਾਨਕ ਹਮ ਏਹੈ ਹਵਾਲਾ, ਕਹੋ ਨਾਨਕ ਹਮ ਏਹੈ ਹਵਾਲਾ।
ਰਾਖ ਸੰਤਨ ਕੇ ਪਾਛੈ, ਰਾਖ ਸੰਤਨ ਕੇ ਪਾਛੈ, ਰਾਖ ਸੰਤਨ ਕੇ ਪਾਛੈ, ਰਾਖ ਸੰਤਨ ਕੇ ਪਾਛੈ।
ਰਾਖ ਸੰਤਨ ਕੇ ਪਾਛੈ।
ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਰਾਤ ਦੇ ਸਮੇਂ ਗੁਰਦੁਆਰਾ ਸਾਹਿਬ ਔਰ ਲੰਗਰ ਹਾਲ ਦੇ ਦਰਮਿਆਨ ਦੇ ਵਿੱਚ ਇਹ ਜੋ ਫੁਆਰੇ ਚੱਲ ਰਹੇ ਹਨ, ਵੱਖ-ਵੱਖ ਰੰਗਾਂ ਦੇ ਵਿੱਚ ਇਹ ਜੋ ਹੇਠਾਂ ਮਨਮੋਹਕ ਦ੍ਰਿਸ਼ ਦਿਸ ਰਿਹਾ ਹੈ, ਕਦੀ ਲਾਲ, ਕਦੀ ਨੀਲਾ ਔਰ ਅਲੱਗ-ਅਲੱਗ ਇਹ ਜੋ ਫੁਆਰੇ ਚੱਲ ਰਹੇ ਹਨ, ਬਹੁਤ ਹੀ ਮਨਮੋਹਕ ਦ੍ਰਿਸ਼ ਇਸ ਵੇਲੇ ਦਿਸ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਅੱਛਾ ਹਜ਼ੂਰ ਸਾਹਿਬ ਦੇ ਅੰਦਰ ਇਹ ਸਾਰਾ ਕੁਝ ਬਣਿਆ ਹੋਇਆ ਹੈ। ਇਹ ਬਹੁਤ ਹੀ ਮਨਮੋਹਕ ਦ੍ਰਿਸ਼ ਔਰ ਸਾਹਮਣੇ ਬਿਲਕੁਲ ਲੰਗਰ ਹਾਲ ਹੈ। ਔਰ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਈਡ ਦੇ ਉੱਤੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈ। ਦੋਨਾਂ ਦੇ ਸੈਂਟਰ ਦੇ ਵਿੱਚ ਰਾਤ ਦੇ ਸਮੇਂ ਜੋ ਇਹ ਮਨਮੋਹਕ ਦ੍ਰਿਸ਼ ਫੁਆਰਿਆਂ ਦੇ ਨਾਲ ਕਾਫੀ ਉੱਚੀ ਜਾ ਰਿਹਾ ਹੈ, ਬਹੁਤ ਹੀ ਅੱਛਾ ਲੱਗ ਰਿਹਾ ਹੈ। ਸੰਗਤ ਕਾਫੀ ਇੱਥੇ ਆ ਕੇ ਆਪਣਾ ਆਨੰਦ ਮਾਣ ਰਹੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਲੰਗਰ ਹਾਲ ਦੇ ਵਿੱਚ ਜਾਣ ਤੋਂ ਪਹਿਲਾਂ ਇਹਨਾਂ ਫੁਆਰਿਆਂ ਦੇ ਕੋਲ ਕਾਫੀ ਸੰਗਤ ਹਾਜ਼ਰੀ ਲਵਾ ਰਹੀ ਹੈ।
ਜੀਵਾ ਸਤਿਗੁਰ ਨਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਵਾਹਿਗੁਰੂ।